ਕੋ ਸਭ ਤੋਂ ਪਹਿਲਾ ਤਾਂ ਇਹ ਹੈ ਕਿ ਜਿਹੜੇ ਲੋਕਾਂ ਨੇ ਮਨਪ੍ਰੀਤ ਬਾਦਲ ਤੇ ਇਤਬਾਰ ਕੀਤਾ ਹੈ ਔਰ ਬੀਜੇਪੀ ਪਾਰਟੀ ਨਾਲ ਪਿਆਰ ਕੀਤਾ ਹੈ ਇੱਕ ਤਾਂ ਹੁੰਦਾ ਰਸਮੀ ਤੌਰ ਤੇ ਤੇ ਇੱਕ ਹੁੰਦਾ ਦਿੱਲੀ ਤੌਰ ਤੇ ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਨਾ ਹੈ ਔਰ ਉਹਨਾਂ ਨੂੰ ਇਸ ਗੱਲ ਦਾ ਵਾਅਦਾ ਵਿਸ਼ਵਾਸ ਦਿਵਾਉਣਾ ਚਾਹਨਾ ਹੈ ਕਿ ਉਹਨਾਂ ਦੀਆਂ ਆਸਾਂ ਤੇ ਉਮੀਦਾਂ ਤੇ ਮੈਂ ਪੂਰਾ ਖਰਾ ਉਤਰੂਗਾ ਨਤੀਜੇ ਜਿਹੜੇ ਆਏ ਹੈ ਇਹ ਸਾਡੇ ਮਨਪਸੰਦ ਨਤੀਜੇ ਤਾਂ ਨਹੀਂ ਹੈ ਪਰ ਮੈਨੂੰ ਇਹ ਪਹਿਲਾਂ ਤੋਂ ਪਤਾ ਸੀ ਕਿ 2 ਮਹੀਨੇ ਜਿਹੜੇ ਆ ਇਹ ਕਾਫੀ ਨਹੀਂ ਹੁੰਦੇ ਪੁਰਾਣੇ ਤਲਕਾਤ ਉਹਨਾਂ ਨੂੰ ਤਾਜ਼ਾ ਕਰਨ ਵਾਸਤੇ ਕਮ ਸੇ ਕਮ 2 ਸਾਲ ਚਾਹੀਦੇ ਆ ਔਰ ਬਾਕੀ ਥੋੜੇ ਦੇਖਣ ਵਾਲਿਆਂ ਨੂੰ ਮਨਪ੍ਰੀਤ ਨੂੰ ਜਦੋਂ ਵੀ ਪਰਮਾਤਮਾ ਨੇ ਕੋਈ ਜਿੱਤ ਜਾਂ ਇੱਜ਼ਤ ਦਿੱਤੀ ਹੈ ਮੈਂ ਹਮੇਸ਼ਾ ਨੀਵਾ ਹੁੰਦਾ ਤੁਰਿਆ ਜਾਂਦਾ ਜਿੰਨੀ ਮੈਨੂੰ ਇੱਜ਼ਤ ਮਿਲਦੀ ਹੈ ਮੈਂ ਓਨਾ ਹੀ ਮੇਰਾ ਸਿਰ ਨੀਵਾ ਹੁੰਦਾ ਤੇ ਜਦੋਂ ਹਾਰ ਮੇਰੇ ਹਿੱਸੇ ਚ ਆਉਂਦੀ ਹੈ ਮੈਂ ਆਪਣਾ ਸਿਰ ਜਿਹੜਾ ਹੈ ਉੱਚਾ ਚੱਕ ਲੈਣਾ ਔਰ ਫਿਰ ਮੈਂ ਆਪਣੀਆਂ ਗਲਤੀਆਂ ਆ ਆਪਣੀਆਂ ਕਮੀਆਂ ਦੀ ਤਲਾਸ਼ ਕਰਨਾ ਅਗਲੇ 2 ਮਹੀਨੇ ਮੈਂ ਆਪਣੀਆਂ ਗਲਤੀਆਂ ਤੇ ਕਮੀਆਂ ਦੀ ਤਲਾਸ਼ ਕਰੂੰਗਾ ਔਰ ਉਹਨਾਂ ਦੀ ਦਰੁਸਤੀ ਔਰ ਇਸ ਹਾਰ ਨੂੰ ਜਿੱਤ ਦੇ ਵਿੱਚ ਤਬਦੀਲ ਕਰਨ ਦੀ ਕੋਸ਼ਿਸ਼ ਕਰੂੰਗਾ ਸਾਡੇ ਪੰਜਾਬੀ ਚ ਕਹਿੰਦੇ ਆ ਕਿ ਹਾਰ ਜਿੱਤ ਜਿਹੜੀ ਹੁੰਦੀ ਹੈ ਇਹ ਮਰਦ ਦਾ ਗਹਿਣਾ ਹੁੰਦਾ ਹੈ ਔਰ ਔਰ ਖਾਸ ਕਰਕੇ ਮੈਂ ਇਸ ਮੌਕੇ ਤੇ ਜੇ ਮੇਰੇ ਰੱਬ ਨੂੰ ਮਨਜ਼ੂਰ ਹੋਇਆ ਤੇ ਜੇ ਜੇ ਪੰਜਾਬ ਦੇ ਲੋਕਾਂ ਨੇ ਸਾਥ ਦਿੱਤਾ ਤਾਂ 27 ਦੇ ਵਿੱਚ ਬੀਜੇਪੀ ਪਾਰਟੀ ਦੀ ਸਰਕਾਰ ਲਿਆਉਣ ਦੀ ਸਾਡੀ ਹਰ ਸੰਭ 可能 ਕੋਸ਼ਿਸ਼ ਹੋਏਗੀ ਕਿ ਪੰਜਾਬ ਦੇ ਹਾਲਾਤ ਨੂੰ ਬਦਲੀਏ ਪੰਜਾਬ ਦੀ ਤਕਦੀਰ ਨੂੰ ਪੰਜਾਬ ਦੀ ਕਿਸਮਤ ਨੂੰ ਬਦਲੀਏ ਔਰ ਇਹਦੇ ਵਾਸਤੇ ਲੋਕਾਂ ਦਾ ਤੇ ਪਰਮਾਤਮਾ ਦੀ ਮਦਦ ਦੇ ਅਸੀਂ ਤਲਬਕਰ ਮਤਕ ਵੱਡੀ ਕਮੀ ਕੀ ਲੱਗਦੀ ਹੈ ਕੀ ਰਹਿ ਗਈ 80% ਬਹੁਤ ਡਾਊਨ ਹੋ ਗਏ ਅ ਜਿਵੇਂ ਮੈਂ ਕਿਹਾ ਕੀ 2 ਮਹੀਨੇ ਕਾਫੀ ਨਹੀਂ ਹੁੰਦੇ ਮੇਰੀ ਗੈਰ ਹਾਜ਼ਰੀ 15 ਸਾਲ ਦੀ ਸੀ 15 ਸਾਲ ਦੀ ਗੈਰ ਹਾਜ਼ਰੀ 2 ਮਹੀਨਿਆਂ ਚ ਪੂਰੀ ਨਹੀਂ ਹੋ ਸਕਦੀ ਮੈਨੂੰ ਹਜ਼ਾਰਾਂ ਲੋਕ ਇਹ ਵੀ ਮੈਥੇ ਵੀ ਮਿਲੇ ਜਿਹੜੇ ਤੈਨੂੰ ਕਹਿੰਦੇ ਕਿ ਮਨਪ੍ਰੀਤ ਪਰਮਾਤਮਾ ਦੀ ਕਸਮ 27 ਚ ਤੈਨੂੰ ਵੋਟਾਂ ਪਾ ਦਾਂਗੇ ਪਰ ਐਤ ਕੀ ਅਸੀਂ ਰਾਜੇ ਵਿਡਿੰਗ ਦਾ ਹੰਕਾਰ ਤੋੜਨਾ ਹੈ ਉਹਦੇ ਧੌਣ ਚ ਕਿਲਾ ਕੱਢਣਾ ਹੈ ਔਰ ਸ਼ਾਇਦ ਜਿਹੜੇ ਪੰਜਾਬ ਦੇ ਲੋਕ ਤਾਂ ਨਹੀਂ ਪਰ ਗਿੱਦੜਵਾ ਦੇ ਲੋਕ ਇੱਕ ਗੱਲ ਇਹ ਗੱਲ ਜਾਣਦੇ ਆ ਕਿ ਜਦੋਂ ਨੇ ਵਿਡਿੰਗ ਸਾਹਿਬ ਸਾਡੇ ਇਸ ਇਲਾਕੇ ਚ ਆਏ ਆ ਦੋ ਗੱਲਾਂ ਗੂੰਜਦੀਆਂ ਗਿੱਦੜਵੇ ਹਲਕੇ ਚ ਇੱਕ ਤਾਂ ਮੈਂ ਬਹੁਤ ਗਰੀਬ ਘਰ ਤੋਂ ਆ ਇੱਕ ਮੈਂ ਯਤੀਮ ਐ ਜਿਨਨੇ ਪੈਸੇ ਉਹਨਾਂ ਨੇ ਐ ਸਿਲੈਕਸ਼ਨ ਚ ਖਰਚੇ ਕਾਸ਼ ਪੰਜਾਬ ਦਾ ਹਰ ਬੰਦਾ ਹਰ ਗਰੀਬ ਬੰਦਾ ਵਿਡਿੰਗ ਸਾਹਿਬ ਵਰਗਾ ਹੋਵੇ ਇੰਨੀ ਦੌਲਤ ਜਿਹੜੀ ਆ ਔਰ ਉਹਨਾਂ ਦੀ ਦੌਲਤ ਉਹਨਾਂ ਨੂੰ ਇਲੈਕਸ਼ਨ ਦੀ ਹਾਰ ਤੋਂ ਨਹੀਂ ਬਚਾ ਸਕੀ ਇੱਕ ਉਹਨਾਂ ਦਾ ਬਿਆਨ ਹੀ ਆ ਇਹ ਵੀ ਜਿਨ੍ਹਾਂ ਨੇ ਐਮ.ਐਲ.ਏ ਬਣੇ ਐ ਬਾਦਲ ਪਰਿਵਾਰ ਦੀ ਨਿੰਦਿਆ ਕਰਦੇ ਆ ਕਿ ਬਾਦਲ ਪਰਿਵਾਰ ਜਿਹੜਾ ਹੈ ਇਹ ਵਿਰਾਸਤ ਦੀ ਸਿਆਸਤ ਕਰਦਾ ਹੈ ਇਹ ਦੂਜੇ ਦੀ ਵਿਰਾਸਤ ਤਾਂ ਮਾੜੀ ਲੱਗਦੀ ਹੈ ਪਰ ਜਦੋਂ ਆਪਦੀ ਵਿਰਾਸਤ ਤੇ ਗੱਲ ਆਈ ਤਾਂ ਟਿਕਟ ਜਿਹੜੀ ਆਪਦੇ ਘਰ 'ਚ ਹੀ ਰੱਖੀ ਕਾਸ਼ੇ ਟਿਕਟ ਕਿਸੇ ਕਾਂਗਰਸ ਦੇ ਵਰਕਰ ਨੂੰ ਦਿੱਤੀ ਹੁੰਦੀ ਤਾਂ ਸ਼ਾਇਦ ਇਸ ਨਮੋਸ਼ੀ ਤੋਂ ਵੀ ਬਚ ਰਹਿੰਦੇ ਔਰ ਅਖੀਰ ਦੇ ਵਿੱਚ ਮੈਂ 딤피 ਢਿੱਲੋ ਸਾਹਿਬ ਜਿਹੜੇ ਕਿ ਇੱਥੋਂ ਐਮ.ਐਲ.ਏ ਬਣਿਆ ਮੈਂ ਉਹਨਾਂ ਨੂੰ ਵਧਾਈ ਪੇਸ਼ ਕਰਦਾ ਮubarrak baad ਪੇਸ਼ ਕਰਦਾ 70 ਹਜ਼ਾਰ ਬੰਦਿਆਂ ਦਾ ਫੈਸਲਾ ਗਲਤ ਨਹੀਂ ਹੋ ਸਕਦਾ ਪਰ ਇੱਕ ਛੋਟੀ ਜੀ ਨਾਲ ਨਸੀਹਤ ਵੀ ਦਿੰਨਾ ਹੈ ਕਿ ਢਿੱਲੋ ਸਾਹਿਬ ਇਹਨੂੰ ਤੁਸੀਂ ਇਨਾਮ ਨਾ ਸਮਝਿਆ ਜੇ ਇਹਨੂੰ ਤੁਸੀਂ ਇਮਤਿਹਾਨ ਸਮਝਿਆ ਜੇ ਔਰ ਪਰਮਾਤਮਾ ਕਰੇ ਤੁਸੀਂ ਇਸ ਇਮਤਿਹਾਨ ਚ ਪਾਸ ਹੋ ਜਾਓ ਔਰ ਜਿਹੜਾ ਤੁਸੀਂ ਗਿੱਜੜਵਾ ਹਲਕੇ ਦੇ ਲੋਕਾਂ ਨਾਲ ਵਾਅਦਾ ਕਰਕੇ ਗਏ ਹੋ ਕੀ ਮੈਂ 2.5 ਸਾਲਾਂ ਚ ਪਿਛਲੇ 28 ਸਾਲ ਦਾ ਰਿਕਾਰਡ ਜਿਹੜਾ ਤੋੜਨਾ ਹੈ ਪਰਮਾਤਮਾ ਕਰੇ ਤੁਸੀਂ ਰਿਕਾਰਡ ਤੋੜ ਦੋ ਮਮਪੀ ਜੀ 15 ਜੂਨ ਤੋਂ ਬਾਅਦ ਤੁਸੀਂ ਹਲਕੇ ਵਿੱਚੋਂ ਗਾਇਬ ਹੋ ਗਏ ਸੀ ਇਸਦੇ ਕੀ ਕਾਰਨ 15 ਤਰੀਕ ਤੋਂ ਬਾਅਦ ਹਾਂਜੀ ਗਲਉਣੀ ਦਿਸੇ ਨਹੀਂ ਜਿਵੇਂ ਤੁਸੀਂ ਪਹਿਲਾਂ ਲਗਾਤਾਰ ਵਰਕ ਕਰ ਰਹੇ ਸੀ ਨਹੀਂ ਨਹੀਂ ਤੁਸੀਂ ਮੇਰਾ ਇਹ ਵੀ ਕੰਪਿਊਟਰ ਦੇ ਵਿੱਚ ਸ਼ਡਿਊਲ ਦੇਖ ਲਓ ਤੁਸੀਂ ਕਹਿੰਦੇ ਹੋ ਕਿ ਜਿਵੇਂ ਤੁਸੀਂ ਬਹੁਤ ਤੁਹਾਡੇ ਪਿੱਛੇ ਪਿੱਛੇ ਵੇਖਿਆ ਜੀ ਤਾਂ ਉਸ ਤੋਂ ਦੋ ਤੁਸੀਂ ਅੱਜ ਅੱਜ ਨਹੀਂ ਪਰ ਇੱਕ ਸਵਾਲ ਦੀ ਕੋਈ ਬੁਨਿਆਦ ਵੀ ਤਾਂ ਹੋਣੀ ਚਾਹੀਦੀ ਹੈ ਨਾ ਜੀ ਤੁਸੀਂ ਦੋ ਦਿਨ ਪਹਿਲਾਂ ਤਾਂ ਬਿਲਕੁਲ ਵੀ ਨਹੀਂ ਪਿਛਲੇ ਦੋ ਦਿਨ ਦੇ ਕਾ ਐਕਟੀਵਿਟੀ ਘਟ ਰਹੀ ਹੈ ਬਿਲਕੁਲ ਨਹੀਂ ਲਾਸਟ ਦੋ ਦਿਨ ਐਡਮਿਨਿਸਟ੍ਰੇਟਿਵ ਵਰਕ ਵੀ ਹੁੰਦਾ ਨਾ ਬੂਥ ਦੇ ਜਿਹੜੇ ਇੰਚਾਰਜ ਹੈ ਬੂਥ ਦੇ ਵਿੱਚ ਜਿਹੜੇ ਜਿਹੜੇ ਕੌਣ ਬੈਠਣਗੇ ਉਹ ਸਾਰਾ ਐਡਮਿਨਿਸਟ੍ਰੇ ਉਹ ਵੀ ਕੈਂਡੀਡੇਟ ਨੂੰ ਕਰਨਾ ਪੈਂਦਾ ਬਰਹਾਲ ਤੁਸੀਂ ਮੇਰੇ ਜਿਹੜਾ ਸ਼ਡਿਊਲ ਦੇਖੋ ਰਾਤ ਦੇ 11 ਵਜੇ ਤੋਂ ਪਹਿਲਾਂ ਤੱਕ ਤਾਂ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਮੀਟਿੰਗਾਂ ਖਤਮ ਹੋ ਜਾਣ ਚਰਚਾ ਤੇ ਵੀ ਕਿ ਅਮਰਿਤ ਸ਼ਾਹ ਦੀ ਮੀਟਿੰਗ ਤੋਂ ਬਾਅਦ ਤੁਸੀਂ ਚੁੱਪ ਕਰ ਗਏ ਕੀ ਵਾਕਈ ਸੱਚਾ ਯਾਰ ਇਹ ਮੈਨੂੰ ਯਾਰ ਇਹ ਸਵਾਲ ਜਿਹੜੇ ਨਾ ਇਹ ਮਤਲਬ ਬਿਨਾਂ ਬੁਨਿਆਦ ਤੋਂ ਲੱਗਦੇ ਅਮਰਿਤ ਸ਼ਾਹ ਜੀ ਕੋਲੇ ਤਾਂ ਮੈਂ ਗਿਆ ਸੀ ਕਿ ਜਿਹੜੇ ਹਲਕੇ ਦੇ ਜਿਹੜੇ ਜਿਹੜੇ ਇਥੋਂ ਦੇ ਮਸਲੇ ਐ ਰੇਲਵੇ ਦਾ ਪੁਲ ਐ ਜਾਂ ਹੋਰ ਐ ਇਹ ਗਿੱਦੜਪਾ ਨੂੰ ਅਮਰੁੱਤ ਸਕੀਮ ਦੇ ਵਿੱਚ ਲੈ ਕੇ ਆਉਣਾ ਤੇ ਮੈਂ ਉਹਨਾਂ ਤੋਂ ਇਸ ਗੱਲ ਦਾ ਆਸ਼ਵਾਸ਼ਣ ਚਾਹੁੰਦਾ ਸੀ ਕਿ ਮੈਂ ਗਿੱਦੜਵੇ ਜਾ ਕੇ ਇਹ ਇਹ ਜਿਹੜਾ ਬੀਜੇਪੀ ਪਾਰਟੀ ਦਾ ਮੈਨੀਫੈਸਟੋ ਹੈ ਜਿਹਨੂੰ ਮਨਸ਼ੂਰ ਕਹਿ ਦਿੰਦੇ ਆ ਇਹ ਮੈਂ ਨਸ਼ਰ ਕਰਦਾ ਕਿ ਨਹੀਂ ਉਹ ਕਹਿੰਦੇ ਤੁਸੀਂ ਨਸ਼ਰ ਕਰ ਲਓ ਉਹ ਕਹਿੰਦੇ ਗਿੱਦੜਵਾਦੀ ਮੰਗ ਸੀ ਕਿ ਰੇਲਵੇ ਲਾਈਨ ਤੋਂ ਪਰੇ ਬੈਂਕ ਖੋਲਾਂਗੇ ਤੇ ਮੈਂ ਕਿਹਾ ਜੀ ਬੈਂਕ 6 ਮਹੀਨਿਆਂ ਦੇ ਵਿੱਚ ਉਹ ਕਹਿੰਦੇ 2 ਮਹੀਨਿਆਂ ਤੋਂ ਪਹਿਲਾਂ ਪਹਿਲਾਂ ਬੈਂਕ ਖੁੱਲ ਜਾਏਗਾ ਸੋ ਇਹ ਇਹ ਜ਼ਰੂਰੀ ਸੀ ਯੂ نو ਕੈਂਡੀਡੇਟ ਇਕੱਲੇ ਕਈ ਮਾਰਨ ਨਾਲ ਕਈ ਵਾਰੀ ਘਰ ਨਹੀਂ ਵੱਜਦੇ ਕਈ ਵਾਰੀ ਸਿਆਣਫ ਨਾਲ ਵੀ ਸੋ ਮੇਰਾ ਉੱਥੇ ਜਾਣਾ ਨਿਆਇ ਜ਼ਰੂਰੀ ਸੀ ਕਿ ਲੱਡੂ ਵੰਡੇ ਜਾ ਰਿਹਾ ਖੁਸ਼ੀ ਮਨਾਈ ਜਾ ਰਹੀ ਸੀ ਕਿਸ ਤਰ੍ਹਾਂ ਦੀ ਨਹੀਂ ਲੱਡੂ ਇਸ ਗੱਲ ਦੀ ਵੰਡੇ ਜਾ ਰਹੇ ਕਿ ਅਗਰ ਮਨਪ੍ਰੀਤ ਦਾ 27 ਵਾਲਾ ਇਲੈਕਸ਼ਨ ਸੀ ਉਹਦਾ ਆਗਾਜ਼ ਕਰਨ ਚੱਲੇ ਨਤੀਜੇ ਕੱਲ ਆ ਗਏ ਕੱਲ ਅਸੀਂ ਉਹ ਨਤੀਜੇ ਜਿਹੜੇ ਆ ਲੋਕਾਂ ਦਾ ਜਿਹੜਾ ਫਤਵਾ ਹੈ ਸਿਰਮੱਤੇ ਤੇ ਹੈ ਪਰ ਜੇ ਅੱਜ ਅਸੀਂ ਇਲੈਕਸ਼ਨ ਨਹੀਂ ਸ਼ੁਰੂ ਕਰਾਂਗੇ ਤਾਂ 27 ਦਾ ਇਲੈਕਸ਼ਨ ਜਿਹੜਾ ਉਹ ਸਾਥੋਂ ਅਬੂਰ ਨਹੀਂ ਹੋਣਾ ਐਮਪੀ ਨੇ ਕਰਦੀ ਆ ਕਿ ਫਿਰ ਇਲੈਕਸ਼ਨ ਸਰ ਇਲੈਕਸ਼ਨ ਦੀ ਸ਼ੁਰੂਆਤ ਹੋ ਗਈ ਸ਼ੁਰੂਆਤ ਹੋ ਗਈ ਜੀ ਸ਼ੁਰੂਆਤ ਹੋ ਗਈ ਔਰ ਇਸ ਜੋਸ਼ ਔਰ ਜਜ਼ਬੇ ਨਾਲ ਕੀ ਅਗਲੀ ਸਰਕਾਰ ਬੀਜੇਪੀ ਦੀ ਬਣਾਣੀ ਹੈ ਪੰਜਾਬ ਦੇ ਵਿੱਚ ਔਰ ਗਿੱਦੜਵਾ ਜਿਹੜਾ ਹੈ ਇਹ 116 ਜਿਹੜੇ ਪੰਜਾਬ ਦੇ ਬਕਾਇਆ ਹਲਕੇ ਹੈ ਉਹਨਾਂ ਵਾਸਤੇ ਇੱਕ ਰੋਲ ਮਾਡਲ ਹੋਊਗਾ 116 ਹਲਕੇ ਦੇਖਣਗੇ ਵੀ ਬੀਜੇਪੀ ਮਾਡਲ ਦੇ ਵਿੱਚ ਪੰਜਾਬ ਇਹ ਜਾ ਵੀ ਹੋ ਸਕਦਾ ਠੀਕ ਹੈ ਇਹ ਫਲਾਈਓਵਰ ਦਾ ਕੰਮ ਸੀ ਉਹ ਤੁਸੀਂ ਹੁਣ ਡਿਮਾਂਡ ਕਰ ਰਹੇ ਹੋ ਕਿ ਉਹ ਪੰਜ ਇਹ ਦਰਸਲ ਇਹ ਆਲਰੇਡੀ ਇਹਦੀ ਮਨਜ਼ੂਰੀ ਜਿਹੜੀ ਆ ਚੁੱਕੀ ਹੈ ਇੱਕ ਫਲਾਈਓਵਰ ਜਿਹਨੂੰ ਆਰਓ ਵੀ ਰੇਲ ਓਵਰਬ੍ਰਿਜ ਤੇ ਦੋ ਅੰਡਰਬ੍ਰਿਜ ਅ ਸਾਡੀ ਕੋਸ਼ਿਸ਼ ਹੋਏਗੀ ਕਿ ਇਹ ਅੰਡਰਬ੍ਰਿਜ 6 ਮਹੀਨਿਆਂ ਦੇ ਵਿੱਚ ਵਿੱਚ ਚੱਲ ਜਾਣ ਔਰ ਰੇਲਵੇ ਓਵਰਬ੍ਰਿਜ ਦਾ ਮੈਨੂੰ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਇਹ 2 ਸਾਲਾਂ ਦੇ ਵਿੱਚ ਵਿੱਚ ਮੁਕੰਮਲ ਹੋ ਜਾਏਗਾ